ਚੱਕ ਪੈ ਗਈ ਬਾਈ?
ਨਾ ਨਾ, ਚੁੱਕ ਨਹੀਂ ਪੈ ਗਈ, ਉਹ ਕੜੱਲ ਜਿਹਾ ਪੈ ਗਿਆ।
ਅੱਛਾ, ਕੀ ਹੋ ਗਿਆ ਸੀ ਦੀਦੀ?
ਸਾਈਕਲ ਮੋੜਦਾ ਸੀ ਨਾ।
ਕੜੱਲ ਪੈ ਗਿਆ।
ਕੜੱਲ ਪੈ ਗਿਆ ਤੇ
ਢੂਵੇ ਚ ਮੁੱਕੀਆਂ ਮਾਰਾਂ ਹੁਣ ਮੈਂ ਸੱਚੀ ਹੋਈ।
ਨਹੀਂ ਨਹੀਂ, ਐਵੇਂ ਨਾ ਕਰੋ।
ਅੱਛਾ ਹੁਣ
ਤੇ ਆਪਣਾ ਸ਼ੂਟਿੰਗ ਟਾਈਮ ਚੱਲ ਰਿਹਾ ਜੀ ਤੇ ਬਹੁਤ ਜ਼ਿਆਦਾ ਜਿਹੜਾ ਮਿਹਨਤ ਕਰਨੀ ਪੈਂਦੀ ਹੈ ਗਾਇਜ਼।
ਨਹੀਂ ਪੁੱਤ, ਨਹੀਂ ਲੜਦੇ ਨਹੀਂ ਹੁੰਦੇ।
ਤੇ ਦਿਖਾਵਾਂਗੇ ਜੀ ਆਪਾਂ ਕਿਵੇਂ ਕਿਵੇਂ ਵੀਡੀਓ ਦੀ ਜਿਹੜੀ ਸ਼ੂਟਿੰਗ ਆ ਚੱਲਦੀ ਹੈ ਤੇ ਕਿੰਨੀ ਮਿਹਨਤ
ਹੋ ਗਿਆ ਸਰ।
ਉਹ ਕਹਿੰਦੇ ਪੈਰੇ ਪੰਜ ਰੀਟਾ, ਤੁਸੀਂ ਪੈਰਾਂ ਪਰ ਬੈਠੋ ਵੀਰੇ।
ਬਾਅਦ ਕੋਈ ਜਿਹੜੀ ਵੀਡੀਓ ਹੈ ਨਾ।
ਇੱਧਰ ਦੇਖੀ ਕਰਦੇ ਨੇ ਬੈ ਪੈਰਾਂ।
ਤੇ ਬਾਈ ਹੋਰਾਂ ਦੇ ਸ਼ਾਇਦ ਕੋਈ ਹੋ ਗਿਆ, ਕੜੱਲ ਪੈ ਗਿਆ ਕੋਈ ਢੂਈ ਢਾਈ ਚ।
ਕੜੱਲ ਪੈ
ਦੇਖੋ ਕਿਵੇਂ ਵਿੰਗੇ ਟੇਢੇ ਹੋਈ ਜਾਂਦੇ, ਵਿੰਗੇ ਟੇਢੇ ਹੋਈ ਜਾਂਦੇ ਆ ਲਿਟ ਲਿਟ ਕੇ ਸਿੱਧਾ, ਹੁਣ ਕੜੱਲ ਕੱਢਣਗੇ।
ਮੰਮੀ।
ਕੜਾਲ ਗੱਡੇ ਤੇ ਪੈਰਾਂ ਪਰ ਬੈਠੋ ਵੀਰੇ, ਪੈਰਾਂ ਪਰ ਬੈਠੋ।
ਜਿਵੇਂ ਨਾਗ ਦੇ ਅੱਗੇ
ਇੱਥੇ ਰੱਖੀਆਂ ਕਿਉਂ?
ਦੇਖ
ਬੀਨ ਵਜਾਈ ਜਾਂਦੇ,
ਹਾਂ, ਕੋਈ ਨਹੀਂ, ਪੈਰਾਂ ਪਰ
ਹਾਂ ਬਾਈ,
ਹੋ ਜਾਂਦਾ ਕਈ ਵਾਰੀ, ਪਤਾ ਨਹੀਂ ਕਿਵੇਂ
ਹਾਂ,
ਆ ਬਾਈ,
ਹੋ ਗਿਆ।
ਜਿਵੇਂ ਨਾਗ ਦੇ ਅੱਗੇ ਬੀਨ ਵਜਾਉਂਦੇ ਹੁੰਦੇ।
ਕਬਾੜ ਪੈ ਗਿਆ ਕਬਾੜ। ਮੈਂ ਫੋਨ ਤੇ ਨਾ ਬੈਠ।
ਜਿਵੇਂ ਨਾਗ ਮਿਲਦਾ ਤੁਸੀਂ ਤਾਂ ਬਾਈ ਆਏ ਲੱਗ ਗਏ ਮਿਲ। ਅੱਜ ਟੇਢਾ ਹੋ ਗਿਆ ਕੰਮ।
ਥੱਲੇ ਉਹ ਥੱਲੇ ਪਿੰਜੜੀਆਂ ਪਰ।
ਮੰਮੀ ਵੀਡੀਓ ਪਾਣੀ ਵੀਡੀਓ ਇੱਕ ਵਾਰ
ਤੇ
ਅੱਜ ਰਹਿਣ ਦੇ ਫਿਰ ਬੇਟੇ ਫਿਰ।
ਗਾਈਜ਼
ਪਬਲਿਕ ਹੀ ਕਰਨੀ ਹੋਈ, ਬਾਕੀ ਸਾਰਾ ਕੁਝ ਕਰ ਰੱਖਿਆ ਹੋਊਗਾ।
ਬਾਈ ਹੋਰਾਂ ਦੇ
ਹਾਂ,
ਪਬਲਿਕ ਕਰ ਰੱਖੀ ਹੈ ਪਬਲਿਕ।
ਥੋੜਾ ਦਰਦ ਹੋ ਗਿਆ, ਪੇਨ ਹੋ ਗਿਆ ਢੂਈ ਦੇ ਵਿੱਚ।
ਨੈਟ ਦੀ ਤਾਂ ਰੌਲਾ ਹੈ ਨਾ।
ਤੁਹਾਡੇ ਕੋਲ ਸਿਮ ਕਿਹੜੀ ਹੈ?
ਤੇ
ਸਾਡੇ ਕੋਲ ਵੀ ਆਈ ਹੈ।
ਵੀ ਆਈ ਹੈ ਵੋਡਾਫੋਨ।
ਪਬਲਿਕ ਨਹੀਂ ਕੀ ਉਹ ਹੈ ਨਹੀਂ ਬਾਈ, ਪਾਈ ਨਹੀਂ ਹੋਈ।
ਅੱਛਾ, ਮੈਂ ਤਾਂ ਪਾ ਕੇ ਨਾ ਸਾਰੀਆਂ ਪਾ ਕੇ
ਬਾਈ ਹੋਰੀ ਬੈਠੇ ਹੈ ਕਿਰਾ
ਹੂੰ,
ਟਾਈਟਲ ਲਿਖ ਕੇ, ਡਿਸਕ੍ਰਿਪਸ਼ਨ ਦੇ ਕੇ, ਟੈਗ ਦੇ ਕੇ
ਆ, ਸਾਸੂ ਮਾਂ ਖੜੀ ਹੈ ਬਾਈ ਹੋਰਾਂ ਦੀ, ਜਾਨੀ ਕਿ ਰੋਲ ਦਿੱਤਾ ਨਿਸ਼ਾ ਜੀ ਹੋਰਾਂ
ਹਾਂ, ਇਹ ਕਰ ਦਿੰਦੇ।
ਪਬਲਿਕ ਕਰਕੇ ਰੱਖ ਦਿੰਦੀ ਹਾਂ।
ਨੇ।
ਐਂ ਕਰ ਦੇਣਾ ਚਾਹੀਦਾ ਵੈਸੇ।
ਤੇ
ਮੈਂ ਕਰਕੇ ਰੱਖ ਦਿੰਦੀ ਹਾਂ। ਜਿਹੜੀ ਹੁਣ ਮੇਰੇ ਕੋਲ ਵੀਡੀਓ ਆਈਆਂ ਪੰਜ ਦਿਨ ਰੈਗੂਲਰ,
ਹਾਂ
ਹਾਂ,
ਮੈਂ ਕੀ ਕੀਤਾ ਵੀ ਉਹਨਾਂ ਨੂੰ ਸਾਰਾ ਕਰਕੇ ਪਬਲਿਕ ਕਰਨਾ ਦਾ ਬਸ, ਮੈਨੂੰ ਹੋਰ ਕੁਝ ਨਹੀਂ।
ਤੇ ਆ ਵਿੱਚ ਵਿੱਚ
ਹਾਂ, ਤਾਂ ਹੋਰ ਕੀ, ਆਪੇ
ਅੱਛਾ ਅੱਛਾ, ਪਹਿਲਾਂ ਹੀ ਕਰਦੇ ਨੇ, ਆਹ ਵਧੀਆ
ਸਾਡੀਆਂ
ਪਹਿਲਾਂ ਹੀ ਕਰਕੇ ਰੱਖਦਾ
ਗੱਲ ਹੈ।
ਗੱਲਾਂ ਬਾਤਾਂ ਵੀ
ਸੀ ਮੈਂ।
ਐਂ ਵੀ ਕਰਨਾ
ਹੋਣ ਲੱਗ
ਦਿਖਾਵਾਂ
ਚਾਹੀਦਾ ਵੈਸੇ।
ਜਾਂਦੀਆਂ ਜੀ।
ਮੇਰਾ ਫੋਨ ਲੈ ਕੇ ਤੁਹਾਨੂੰ।
ਹੂੰ,
ਲੱਕੀ ਕਹੀ ਤੇ ਜਾਂਦੀ ਸੀ ਪਬਲਿਕ ਕਰ ਦਿਆ ਕਰੋ, ਕਹਿੰਦੀ ਤੁਸੀਂ ਇਹ
ਹਾਂ, ਤੇ ਕਿੱਦਾਂ ਬਾਈ, ਮਾੜਾ ਮੋਟਾ ਸੈੱਟ ਹੋਏ?
ਦਸ ਅੱਜ ਹੀ ਕੜੱਲ ਪੈਣਾ ਸੀ।
ਹਜੇ ਕਹਿੰਦੇ ਸਾਡੀ ਕੁੜੀ ਮੋਟੀ ਆ।
ਹਾਂ, ਮੋਟੇ ਆਪ ਹੈ। ਨਹੀਂ ਹੁੰਦਾ ਪਿਆ ਤਾਂ ਲਤੇੜਾ।
ਆ ਦੇਖੋ,
ਤੇ ਸਹੀ ਹੈ ਬਾਈ।
ਲਤੇੜਿਆ ਜੀ ਤੁਸੀਂ ਉਹ ਸੋਨੂ ਵਰਮਾ ਨੂੰ।
ਮੈਂ ਬੜਾ ਤੇ ਘੋਟਣਾ ਮਾਰਿਆ ਸੀ, ਨਹੀਂ ਦਿੱਤਾ ਬਸ ਘੋਟਣਾ ਮਾਰਨ ਦਾ, ਤੇ ਉਹ ਭੱਜ ਕੇ ਐਂ ਪਰਲੇ ਪਾਸੇ ਜਾ ਕੇ ਡਿੱਗਿਆ।
ਹਾਂ,
ਵੀ ਅਸੀਂ ਉਵੇਂ ਨੋਰਮਲੀ ਮਾਰਨਾ ਹੁੰਦਾ ਹੈ, ਤੇ ਮਤਲਬ ਐਕਟਿੰਗ ਦੇ ਵਿੱਚ ਵੀ ਡਿੱਗਦਾ ਵਿਖਾ ਦਿੰਦਾ ਸਿੱਧਾ।
ਸੱਚੀ ਮੁੱਚੀ ਕੀ ਬਾਤ ਹੈ। ਹਾਂ।
ਹਾਂ।
ਬਾਈ ਹੋਰ ਤਾਂ ਸੱਚੀ ਲੇਟਣ ਲੱਗ ਗਏ।
ਉਹ ਜਦੋਂ
ਅੱਛਾ ਵਿਸ਼ਾਲ,
ਤੇ
ਸਾਈਕਲ ਮੁੜੀ ਸੀ ਨਾ,
ਹੈ।
ਜਦੋਂ ਇਹ ਅ, ਅੱਗੇ ਅੱਗੇ ਇਹ ਤੁਹਾਡੇ ਤੁਹਾਡੇ ਅੱਗੇ ਇਹ ਤਾਂ ਨਹੀਂ ਆ ਗਈ, ਦੇਖਿਓ
ਸਾਈਕਲ ਮੁੜੀ ਸੀ ਜਦੋਂ ਫੁੱਫੜ ਜੀ ਥੋੜਾ ਬੈਲੈਂਸ ਹੋਇਆ ਨਹੀਂ ਹੈਂਡਲ।
ਕੌਣ?
ਜਦੋਂ ਤੁਸੀਂ ਅ, ਪਾਣੀ ਫਲਾ ਪਲਾ ਰਹੇ ਸੀ।
ਨਹੀਂ, ਕੋਈ ਨਹੀਂ ਆਇਆ ਅੱਗੇ, ਕੋਈ ਵੀ ਨਹੀਂ ਆਇਆ।
ਨਾ ਨਾ, ਕੋਈ ਨਹੀਂ ਆਇਆ।
ਉਹ ਸਾਨੂੰ ਜਿਹੜੇ ਸ਼ੂਟ ਹੈ ਸਾਨੂੰ ਚੰਗੀ ਤਰ੍ਹਾਂ ਯਾਦ ਹੈ।
ਜੇ ਨਹੀਂ ਹੋ ਰਿਹਾ ਤਾਂ ਫਿਰ ਰਹਿਣ ਦੋ, ਸ਼ਾਮੀ ਕਰ ਲਾਂਗੇ ਫਿਰ ਲੱਗ।
ਸ਼ਾਮ ਨੂੰ ਕਰ ਲਾਂਗੇ ਨਾ ਜੇ ਕੋਈ ਦਿੱਕਤ ਹੈ ਤਾਂ।
ਹਾਂ।
ਕਦੇ ਇਸ ਤਰ੍ਹਾਂ ਹੁੰਦਾ ਨਹੀਂ ਹੈਗਾ ਵੈਸੇ।
ਉਹ ਬੂਟਾ ਪਰ ਦੀ ਗੋਲੀ ਲੈ ਲਈ ਇੱਕ,
ਦੀਦੀ ਤੁਸੀਂ ਐਵੇਂ
ਹਾਂ, ਗੋਲੀ ਲੈ ਲਓ।
ਬੂਟਾ ਪਰ ਦੀ ਗੋਲੀ ਲੈ ਲਈ।
ਕਰੋ, ਦੋ ਚਾਰ ਨਾ ਪੈਰ ਧਰ ਦੋ ਬਾਈ ਦੇ।
ਲੈ
ਬੈਠੋ ਪੈਰਾਂ ਪਰ, ਮੈਂ ਕਹੀ ਜਾਂਦੀ ਵੀਰੇ ਮੰਨਣ ਨਹੀਂ ਦੇ, ਥੋੜੇ ਜਿਹੇ ਕਰੋ ਤਾਂ
ਬਹਿ ਜਾ, ਪਿੰਜਣੀਆਂ ਪਰ ਬਹਿ ਜਾ।
ਐ ਦੋ ਦੋ ਕਦਮ, ਹਾਂ, ਪੈਰਾਂ ਪਰ ਬੈਠੋ
ਤੇ ਇੱਧਰ ਦੇਖੋ ਬਾਈ ਹੋਰਾਂ ਦੇ ਚੱਲਣ ਦਿਓ ਫਿਰ, ਸਹੀ ਗੱਲ ਹੈ, ਪਤਾ ਹੈ ਤੁਹਾਨੂੰ ਕਿ
ਉਵੇਂ ਹੀ ਕਰੂਗੀ ਤੇਰੇ।
ਵੀਰੇ, ਥੋੜੇ ਜਿਹੇ ਪੈਰ ਸ਼ੁਕਰੀਆ ਰੱਖ।
ਤੇ
ਵੀਰੇ ਇੱਥੇ ਇੱਥੇ ਆ ਨਾ ਦਿਓ ਤੁਸੀਂ ਤੁਸੀਂ ਚੰਗੀ ਤਰ੍ਹਾਂ ਬੈਠੋ, ਚੰਗੀ ਤਰ੍ਹਾਂ ਬਹਿ ਜਾਓ, ਚੰਗੀ ਤਰ੍ਹਾਂ ਬਹਿ ਜਾਓ।
ਥੋੜੀ ਚੁੱਕ ਕੱਢ ਦੇਣੀ ਹੁਣ।
ਹਾਂ, ਚੰਗੀ ਤਰ੍ਹਾਂ ਬਹਿ ਜਾਓ, ਬਹਿ ਜਾਓ ਵੀਰੇ, ਪੈਰਾਂ ਪਰ ਬਹਿ ਜਾਓ ਵੀਰੇ।
ਬਹਿ ਇੱਥੇ।
ਹਾਂ, ਬਾਈ ਦੇ ਦਿੱਕਤ ਕਾਫੀ ਜ਼ਿਆਦਾ ਹੋ ਗਈ।
ਮੰਜੇ ਨੂੰ ਨਹੀਂ ਕੁਛ ਕੋਈ ਨਹੀਂ, ਮੈਂ ਤੁਹਾਨੂੰ ਨਹੀਂ ਡਿੱਗਣ ਦਿੰਦੀ ਵੀਰੇ।
ਹੂੰ, ਕਾਫੀ ਜ਼ਿਆਦਾ ਜਿਹੜੀ।
ਉਹ ਕਈ ਵਾਰ ਨਾਲ ਬਣਾਵਾ ਖਾ ਗਈ।
ਨਹੀਂ ਨਹੀਂ, ਨਾੜ ਹੀ ਬਲਾਵਾਂ ਖਾ ਗਈ।
ਹਾਂ, ਇਸ ਤਰ੍ਹਾਂ ਇੱਕ ਵਾਰੀ ਹੋਰ ਕਰਿਓ।
ਹਾਂ
ਹਾਂ, ਇਧਰੋਂ ਸਹੀ ਹੋ ਗਈ,
ਇਹ
ਇੱਕ ਵਾਰੀ ਹੋਰ ਕਰਿਓ।
ਇਧਰੋਂ ਇਧਰੋਂ ਨਹੀਂ ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ, ਹਾਂ ਹਾਂ।
ਹੋਰ ਹੋਰ ਕਰਿਓ।
ਹਾਂ,
ਘੋਟਣੇ ਨਾਲ ਕੱਢ ਕੇ ਤੇ ਚੀਜ਼ ਕੱਢ ਦੂਗੀ ਆਪਦੀ ਵੀ, ਜਿਵੇਂ ਉਹਦੀ ਕੱਢੀ ਸੀ ਪਾਈ ਦੀ।
ਕਾਫੀ
ਚਲੋ ਠੀਕ ਹੈ।
ਸਹੀ ਹੈ ਬਾਈ।
ਫੇਰ ਫੇਰ ਖੜਾ ਹੁੰਨਾ, ਫੇਰ ਹੋ ਜਾਂਦਾ।
ਥੋੜਾ ਬਹੁਤ ਤਾਂ ਰਹੂਗਾ ਕਰੇ, ਇੱਕਦਮ ਨਹੀਂ ਸੈੱਟ ਹੋਣਾ, ਕਿਉਂਕਿ ਇੱਕਦਮ ਨਾੜ ਬਲਾਵਾਂ ਖਾ ਗਈ ਨਾ, ਨਾੜ ਨੂੜੀ ਬਲਾਵਾਂ ਖਾਈ ਆ। ਕਿਵੇਂ ਬਾਈ, ਹੁਣ ਠੀਕ ਹੋ?
ਹਾਂ।
ਚਲੋ ਜੀ, ਦੇਖਦੇ ਹਾਂ ਹੁਣ ਆਪਾਂ ਅੱਗੇ ਸ਼ੂਟਿੰਗ ਦਾ ਟਾਈਮ ਚੱਲ ਰਿਹਾ, ਕਿਉਂਕਿ ਗਰਮੀ ਵੀ ਗਾਈਜ਼ ਬਹੁਤ ਜ਼ਿਆਦਾ ਹੋ ਗਈ ਆ, ਬਹੁਤ ਜ਼ਿਆਦਾ ਤਿੱਖੀ ਧੁੱਪ ਹੈਗੀ, ਗਰਮੀ ਬਹੁਤ ਜ਼ਿਆਦਾ ਲੱਗਦੀ ਆ ਤੇ
ਪ੍ਰਭੂ। ਚਲੋ, ਵਿਚਾਰਾ ਸਾਈਕਲ ਵੀ ਜਵਾਕ ਮੰਗ ਕੇ ਲਿਆਇਆ ਸੀ।
ਅੱਛਾ, ਥੋੜਾ ਇਹ ਹੈ।
ਪੂਰੇ ਪਸੀਨੇ ਨਾਲ ਭਿੱਜੇ ਪਏ ਆ ਅਸੀਂ।
ਮੈਂ ਤੁਹਾਨੂੰ ਇੰਨੀ ਗੱਲ ਕਹਤੀ, ਆਜੋ ਵੀਰ ਜੀ।
ਤੇ ਉੱਥੋਂ ਗਲਤ ਹੋ ਗਿਆ ਥੋੜਾ ਜਿਹਾ।
ਹਾਂ, ਬਸ ਉੱਥੋਂ ਹੈ। ਹੁਣ ਉੱਥੇ ਇਹਨਾਂ ਨਹੀਂ ਕਹਿਣਾ, ਨਹੀਂ ਪੁੱਤ ਬੈਠੋ, ਨਹੀਂ ਪੁੱਤ ਬੈਠੋ।
ਹਾਂਜੀ
ਸਾਡੇ ਉੱਥੇ ਵਾਈਫਾਈ ਲੱਗਿਆ ਨਾ ਘਰੇ, ਤਾਂ ਕਰਕੇ ਸਾਨੂੰ ਮਹਿਸੂਸ ਨਹੀਂ ਹੁੰਦਾ ਗਾ।
ਹਾਂ,
ਹੂੰ।
ਆ ਵੇਖੋ ਭਾਜੀ ਗਲਤ ਕਹਤਾ
ਤੇ ਮੈਂ ਭਾਜੀ ਕਹਤਾ।
ਹੂੰ। ਨਹੀਂ।
ਮੈਂ ਕਹਤਾ।
ਅੱਛਾ ਅੱਛਾ, ਉਹਨੇ ਤਾਂ ਚਲੋ ਕੱਟੀ ਜਾਊਗੀ।
ਹਾਂ, ਉਹ ਤਾਂ ਕੱਟੀ ਜਾ।
ਬਾਈ ਹੋਰੀ ਤਾਂ ਦਰਦ ਨਾਲ ਤੰਦੂਰ ਵਾਂਗੂ ਫੁੱਲ ਗਏ।
ਦਰਦ ਦੀ ਗੋਲੀ ਤਾਂ ਹੈ ਮੇਰੇ ਕੋਲੇ।
ਪਰੋਂ ਖੜਾ ਹੋ।
ਹਾਂ, ਤੇ
ਅੰਦਰ ਬਹਿ ਜਾਓ ਵੀਰ, ਦੋ ਮਿੰਟ ਇੱਥੇ ਕਦੋਂ ਮੈंने ਫਿਰ ਅੰਦਰ ਬੈਠੋ, ਦੋ ਮਿੰਟ ਆ ਜਾਓ, ਅੰਦਰ ਆ ਜਾਓ।
ਸਹੀ ਗੱਲ ਹੈ ਫਿਰ।
ਚਲੋ ਅੰਦਰ ਚੱਲ। ਆਓ ਵੀਰੇ।
ਹਾਂ ਬਾਈ, ਅੰਦਰ ਆ ਜਾਓ।
ਆ ਜਾ ਅੰਦਰ। ਗੋਲੀ ਪਈ ਹੈ ਮੇਰੇ ਕੋਲ, ਲੈਣੀ ਹੈ?
ਹੈਂ ਬਾਈ, ਅੰਦਰ ਆ ਜਾਓ ਫਿਰ, ਗਰਮੀ ਹੈ ਇੱਥੇ।
ਹਾ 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 ਹਵਾ। ਦੱਸ, ਅੱਜ ਪਤਾ ਨਹੀਂ ਕੀ ਹੋ ਗਿਆ ਇੱਕੋ ਦਮ।
ਉਹ ਇੱਕੋ ਦਮ ਜ਼ਿਆਦਾ ਖਿੱਚਾ ਤਾਣੀ ਜੀ ਹੋਈ ਨਾ, ਉਸ ਟਾਈਮ ਹੋਇਆ,
ਨਹੀਂ ਨਹੀਂ, ਖਿੱਚੇ ਤਾਣੀ ਤਾਂ ਹੋਈ ਨਹੀਂ, ਕੁਛ ਕਰੇ ਹੀ ਨਹੀਂ।
ਜਦੋਂ ਇੱਕਦਮ ਮੁੜੇ ਨਾ ਬਾਈ ਹੋਰੀ, ਉਦੋਂ ਹੋਇਆ।
ਸਾਈਕਲ ਸਾਈਕਲ ਜਦੋਂ ਹਾਂ, ਮੁੜਿਆ ਨਾ ਜਦੋਂ।
ਹਾਂ, ਜਦੋਂ ਇੱਕਦਮ, ਹਾਂ ਇੱਕਦਮ ਮੁੜਿਆ ਨਾ।
ਇਹ ਸਾਈਕਲ ਮੁੜਨ ਨਾਲ ਕੀ ਹੋ ਗਿਆ? ਬਹਾਨਾ ਬਣ।
ਉਹ ਦੀਦੀ ਕਈ ਵਾਰੀ ਨਾੜ ਨੂੜ ਬਲਾਵਾਂ ਖਾ ਜਾਂਦੀ ਹੈਗੀ, ਤਾਂ ਕਰਕੇ। ਤੇ ਕੀ ਕਹੋਗੇ ਦੀਦੀ, ਅੱਜ ਬਾਈ ਦੇ ਦਰਦ ਹੋ ਗਿਆ?
ਤੂੰ ਅੰਦਰ ਚੱਲੀਏ ਭਾਵੇਂ ਚਲੋ। ਹੂੰ। ਜੇ ਸ਼ਾਮ ਨੂੰ ਕਰ ਲਈ ਫਿਰ ਹੈ।
ਹਾਂ ਸਹੀ ਹੈ।
ਮੇਰੀ ਗੱਲ ਸੁਣੋ, ਸ਼ਾਮ ਨੂੰ ਕਰ ਲਈ,
ਦੀਦੀ ਹੋਰੇ ਕਹਿੰਦੇ ਵੀ ਸ਼ਾਮ ਨੂੰ ਆਪਾਂ ਜਿਹੜੀ ਵੀਡੀਓ ਹੈ ਕੋਈ ਜਿਹੜੀ ਕਰਨੀ ਹੈ ਕਰ ਲਓ।
ਥੋੜੀ ਉਹ ਵਧੀਆ ਵੀ ਹੋ ਜਾਏਗੀ ਨਾਲੇ।
ਹਾਂ ਸਹੀ ਹੈ।
ਠੰਡਾ ਮੌਸਮ ਹੋ ਜਾਣਾ। ਹੋਏ, ਮੈਂ ਤਾਂ ਕਹਿੰਦੀ ਸ਼ਾਮ ਨੂੰ ਕਰ ਲਈ।
ਬਾਕੀ ਇੰਨੀ ਕੁ ਤਾਂ ਦੀਦੀ ਬਣ ਹੀ ਗਈ ਹੈ, ਮੈਂ ਤਾਂ ਕਹਿੰਦੀ ਇੱਕ
ਯਾਰ, ਤੇਰਾ ਫੋਨ ਵੀ ਵਿੱਚ ਆਈ ਗਿਆ।
ਉਹਦਾ ਕਟੀਜੇ ਕਰਦਾ।
ਰਾਜੇ ਉਨੀ ਕੁ ਚੀਜ਼ ਨਾ ਬੰਦ ਕਰ ਦਿਆ ਕਰੋ, ਇਹ ਇੱਕ ਵਾਰੀ ਬੰਦ ਕਰ ਦਿਓ ਤੁਸੀਂ, ਕਿਉਂਕਿ ਫਿਰ ਗਰਮੀ ਨੇ ਨਾ, ਵਾਰੀ ਵਾਰੀ ਆਪਾਂ ਇੱਕ ਚੀਜ਼ ਨਹੀਂ ਰਾਜੇ ਸ਼ੂਟ ਕਰੀ ਚੱਲਾਂਗੇ।
ਸਾਈਕਲ ਚਾਹੀਦੀ ਆ।
ਤੁਸੀਂ ਥਾਣੇ ਖੜ ਜਾਓ ਨਾ ਇੱਧਰ।
ਬਸ ਮੈਂ ਖੜ ਗਈ ਤੇ ਮੈਂ ਤਾਂ ਐਵੇਂ ਕਹਿੰਦੀ ਦੀਦੀ ਵੀ ਇੰਨੀ ਕੁ ਤਾਂ ਥੋੜੀ ਸ਼ੂਟਿੰਗ ਹੋ ਹੀ ਗਈ ਹੈ ਤੇ ਥੋੜੀ ਹੋਰ ਕਰ ਲਓ।
ਫਿਰ ਉਹਨਾਂ ਦਾ ਨਾ ਕਿ ਤਾਂ ਆਪਾਂ ਤਾਂ ਕਰ ਲਾਂਗੇ।
ਉਹਨਾਂ ਦਾ ਕਿਵੇਂ?
ਵੀ ਉਹ ਕਿਤੇ ਸ਼ਾਮ।
ਉਹੀ ਤਾਂ ਮੈਂ ਗੱਲ ਕਰਦੀ ਨਾ ਵੀ ਉਹਨਾਂ ਦਾ ਵੀ ਉਹਦੀ ਮੰਮੀ ਦਾ ਹਨਾ ਵੀ ਵਿਚਾਰੀ ਦਾ ਨਹੀਂ ਸਿਸਟਮ ਲੋਟ, ਵੀ ਆਪਰੇਸ਼ਨ ਵਗੈਰਾ ਕਰਾ ਰੱਖਿਆ, ਕਦੇ ਵੀ ਆ ਹੀ ਜਾਂਦੇ ਆ ਪਤਾ ਵਗੈਰਾ ਲੈਣ ਵਾਸਤੇ, ਫਿਰ ਉਹਦਾ ਲੋਟ ਨਹੀਂ ਬੈਠਣਾ ਸ਼ਾਮ ਨੂੰ।
ਹੂੰ। ਹਾਂ।
ਆਪਾਂ ਤਾਂ ਚੱਲ ਇਕੱਠੇ ਹੋ ਹੀ ਜਾਵਾਂਗੇ।
ਹਾਂ, ਆਪਾਂ ਤਾਂ ਮੈਂ ਉਹੀ ਤਾਂ ਕਹਿ ਰਹੀ ਹਾਂ ਨਾ, ਪਰ ਇਹਨਾਂ ਦੇ ਤਾਂ ਫਿਰ ਹੋ ਗਿਆ ਨਾ।
ਹਾਂਜੀ, ਤੇ
ਪੁੱਛ ਲਓ ਫਿਰ ਆਂਟੀ ਨੂੰ ਪੁੱਛ ਲਓ ਨਾ।
ਮੈਨੂੰ ਪਤਾ ਨਹੀਂ ਆ ਸਕਦੀ
ਕੀ?
ਆ ਸ਼ਾਮ ਦੇ, ਉਹ ਨਹੀਂ ਆ ਸਕਦੇ, ਆਪਾਂ ਤਾਂ ਇਕੱਠੇ ਹੋ ਜਾਣਾ।
ਉਹ ਹੈ ਦੋ ਮਿੰਟ ਦਾ ਕੰਮ ਹੈ, ਇਹ ਨਿਕਲ ਜੂਗਾ। ਇਧਰੋਂ ਹੋ ਗਿਆ ਸਹੀ, ਹੁਣ ਇਹ ਦੋਵਾਂ ਪਾਸੇ ਹੋ ਗਿਆ ਸੀ ਨਾ।
ਆਪ ਦੋਵਾਂ ਉਧਰੋਂ ਕਰਾ ਲੈਂਦੇ ਨਾ ਨਾਲ।
ਦੋਨਾਂ ਸਾਈਡ ਹੀ ਹੋ ਗਿਆ ਬਾਈ। ਤੁਸੀਂ ਇੱਥੇ ਇੱਕ ਮਿੰਟ ਪੈ ਕੇ ਤੇ ਭੈਣ ਤੋਂ ਦੋ ਪੈਰ ਰਖਾ ਲੈਂਦੇ ਨਾ ਤਾਂ ਸੈੱਟ ਹੋ ਜਾਂਦਾ।
ਨੱਪਾਂ।
ਦਰਿਆ ਉੱਡ ਜਾਏਗਾ ਹਵਾ ਨਾਲ।
ਤੇ
ਇੱਕ ਤਾਂ ਪਹਿਲਾਂ ਇੱਕ ਵੇਲਾ ਕਰ ਲਿਆ, ਇੱਕ ਮੂਡ ਵੀ ਨਹੀਂ ਹੈਗਾ ਸੀ ਬਣਾਉਣ ਦਾ, ਇੱਕ ਬਸ ਆਪਦਾ ਹੀ ਨਹੀਂ ਹੈਗਾ।
ਆਪਾਂ ਅੱਗੇ ਦੇਖਦੇ ਹਾਂ ਜੀ ਵੀਡੀਓ ਦਾ ਜਿਹੜਾ ਐਂਡ ਸੀਗਾ,
ਮੂੰਹ ਤਾਂ ਕੋਈ ਨਹੀਂ ਹੈਗਾ ਸੀ।
ਮੂਡ ਕਿ ਦੁਪਹਿਰੇ ਸਵੇਰੇ ਸਵੇਰੇ ਵੀਡੀਓ ਬਣਾਉਣੀ ਚਾਹੀਦੀ ਹੈ, ਅਗਲਾ ਬੰਦਾ ਵੀ ਫ੍ਰੀ।
ਤੇ ਦੇਖਦੇ ਹਾਂ ਵੀ ਕੀ ਸਿਸਟਮ ਚੱਲੂਗਾ ਆਪਣੀ ਵੀਡੀਓ ਦੇ ਵਿੱਚ। ਤੇ ਪੂਰੀ ਵੀਡੀਓ ਤੁਸੀਂ ਜਾ ਕੇ ਭੈਣ ਹੋਰਾਂ ਦੇ ਚੈਨਲ ਤੇ ਦੇਖ ਸਕਦੇ ਹੋ।
ਹਾਂ, ਨਾਲੇ ਗਰਮੀ ਨਾਲ ਫੋਨ ਹੀਟ ਮੰਗੀ ਜਾਂਦਾ।
ਠੀਕ ਹੈ ਗਾਇਜ਼, ਤੇ
ਇਹ ਚੀਜ਼ਾਂ ਹੁੰਦੀਆਂ ਨਾ।
ਅੱਛਾ, ਹੁਣ ਇਹਦੇ ਚ ਐ ਹੈ ਬਈ ਜਾ ਪੁੱਤ ਹੈ, ਮੰਗ ਕੇ ਲਿਆ ਹੈ, ਚਾਹ ਬਣਾ ਪੁੱਤ ਹੈ।
ਅੱਜ ਦਾ ਬਲੌਗ ਹੈ ਜਿਹੜਾ ਆਪਾਂ ਇੱਥੇ ਕਰਨ ਲੱਗੇ ਹਾਂ ਸਮਾਪਤ। ਠੀਕ ਹੈ ਗਾਇਜ਼, ਤੇ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬੇਬੇ ਕੋਲ ਗੁੜ ਚਾਹ ਤਾਂ ਹੈ ਨਹੀਂ, ਗਵਾਂਢੀਆਂ ਦੇ।